ਅੰਮ੍ਰਿਤਸਰ ਦੇ ਪਿੰਡ ਕਾਲੇ ਘਨੂਪੁਰ ਵਿਖੇ ਮੰਦਰ ਬਾਲਾ ਜੀ ਧਾਮ ਜਗਤਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ ਨੇ ਮਾਡਲ ਟਾਊਨ ਮੰਦਰ ਦੇ ਜੋੜਾ ਘਰ ਵਿੱਚ ਰਾਸ਼ਨ ਰੱਖਣ ਵਾਲੇ ਤਿੰਨ ਨੌਜਵਾਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ। ਤਿੰਨਾਂ ਨੌਜਵਾਨਾਂ ਨੂੰ ਮੰਦਰ ਦੇ ਜੋੜਾ ਘਰ ਵਿੱਚ ਲੰਗਰ ਲਈ ਤਿਆਰ ਰਾਸ਼ਨ ਸਮੱਗਰੀ ਰੱਖਣ ਅਤੇ ਲੰਗਰ ਦੀ ਬੇਅਦਬੀ ਕਰਨ ਦੇ ਦੋਸ਼ ਵਿੱਚ ਸਜ਼ਾ ਸੁਣਾਈ ਗਈ, ਜਿੱਥੇ ਸੋਨੂ, ਹੈਪੀ ਚੌਹਾਨ ਅਤੇ ਅਨੂਪ ਕੁਮਾਰ ਨੇ ਬਾਲਾ ਜੀ ਧਾਮ ਵਿਖੇ ਮੱਥਾ ਟੇਕਿਆ ਅਤੇ ਆਪਣੀ ਗਲਤੀ ਸਵੀਕਾਰ ਕੀਤੀ। ਉੱਥੇ ਹੀ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ ਨੇ ਤਿੰਨਾਂ ਨੌਜਵਾਨਾਂ ਨੂੰ 15 ਦਿਨ ਲਈ ਸਵੇਰੇ 8 ਵਜੇ ਤੋਂ 10 ਵਜੇ ਤੱਕ ਮਾਡਲ ਟਾਊਨ ਮੰਦਿਰ ਵਿਖੇ ਜੋੜਾ ਘਰ ਵਿੱਚ ਸੇਵਾ ਕਰਨ ਲਈ ਸਜ਼ਾ ਸੁਣਾਈ ਗਈ।
ਉਹਨਾਂ ਦੇਣਾ ਹੀ ਸੋਨੂੰ ਕੌਣ ਹੈ? ਸੋਨੂੰ ਇਹ ਉਹ ਸ਼ਖਸ ਹੈਗਾ, ਇਹਦੇ ਖਿਲਾਫ ਕੰਬੋ ਕਾਰਵਾਈ ਹੋਈ ਸੀ, ਮੈਂ ਕੈਂਸਲ ਕਰਾਈ ਸੀ ਸਰ। ਚੇਤਾ ਤੈਨੂੰ?
ਬਿਲਕੁਲ।
ਮੈਂ ਪਰਸਨਲੀ ਤੌਰ ਤੇ ਜਾ ਕੇ ਐਸਐਸਪੀ ਸਾਹਿਬ ਨੂੰ ਕਹਿ ਕੇ ਕਰਵਾ ਕੇ ਆਇਆ ਹਾਂ। ਤੇਰੀ ਕੋਈ ਬਾਂਹ ਨਹੀਂ ਫੜਦਾ ਉੱਥੇ।
ਭਗਤ ਹੈ ਤੁਹਾਡੇ।
ਕਪਲ ਮਾਮੇ ਨੇ ਮੈਨੂੰ ਫੋਨ ਕੀਤਾ।
ਹਾਂ, ਮੈਨੂੰ ਪਤਾ, ਉਦੋਂ ਤੁਸੀਂ ਕਰਾਇਆ ਸੀ।
ਮੈਂ ਤੁਹਾਨੂੰ ਉਦੋਂ ਵੀ ਕਿਹਾ ਜੋੜਾ ਘਰ ਜੋੜਾ ਘਰ।
ਕਰਾਇਆ ਨਾ ਸਾਰਾ? ਠੀਕ ਹੈ ਜੀ, ਹੁਣ ਅੱਗੋਂ ਕਰਦਾ ਹਾਂ। ਸਾਡੀ ਪਰ ਪੁੱਛਣਾ, ਅਸੀਂ ਪ੍ਰਧਾਨ ਨੂੰ ਪੁੱਛਣਾ। ਪ੍ਰਧਾਨ ਦੀ ਰਿਸਪੌਂਸਿਬਿਲਟੀ ਆ। ਮੰਦਰ ਕਮੇਟੀ ਦਾ ਪ੍ਰਧਾਨ ਕੱਲ੍ਹ ਹੀ ਬੈਠਾ, ਮੈਨੇਜਰ ਕੱਲ੍ਹ ਹੀ ਬੈਠਾ ਹੈ। ਨਾਲੇ ਮੇਰਾ ਸਿੱਧੀ ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ, ਫਿਰ ਤੁਸੀਂ ਕਿਉਂ ਗੱਲ ਆ ਕੇ ਕਿਹਾ ਵੀ ਮੈਂ ਵੇਖ ਲਾਂਗਾ ਇਹਨਾਂ ਨੇ?
ਨਹੀਂ, ਹੋਇਆ ਕੀ ਮੈਂ ਦੱਸਾਂ।
ਛੱਡ ਦੋ ਤੁਸੀਂ। ਬਾਤ ਹੋਈ ਸੀ?
ਨਹੀਂ, ਨਹੀਂ।
ਨਹੀਂ ਨਾ ਹੋਈ।
ਨਾ, ਨਾ।
ਤੁਸੀਂ ਆ ਕੇ ਬੈਠੇ, ਮੈਨੂੰ ਪਤਾ ਤੁਸੀਂ ਬੋਲਣਾ ਆ, ਪ੍ਰਧਾਨ ਨੂੰ ਵੀ ਪਤਾ ਤੁਸੀਂ ਬੋਲਣਾ ਆ। ਅਸੀਂ ਉੱਠ ਕੇ ਸਿੱਧਾ ਚਲੇ ਗਏ ਮਾਤਾ ਜੀ ਦੇ ਚਰਨਾਂ 'ਚ।
ਹਾਂ, ਹਾਂ, ਠੀਕ ਹੈ, ਹਾਂ, ਹਾਂ।
ਫਿਰ ਬਾਲਾ ਜੀ ਦੱਸਿਆ ਕਿ ਭਾਵੇਂ ਤੁਸੀਂ ਤੁਹਾਡੇ ਮਨ 'ਚ, ਪਰ ਮੇਰੇ ਮਨ 'ਚ ਤੇ ਹੈਗਾ ਨਾ।
ਹਾਂ, ਠੀਕ ਹੈ, ਗੱਲ ਆ ਜਾਂਦੀ ਹੈ ਜੀ, ਮਨ ਚ ਆ ਜਾਂਦੀ ਗੱਲ।
ਮੈਂ ਉਸੇ ਟਾਈਮ ਇੰਟੈਲੀਜੈਂਸ ਨੂੰ ਮੈਸੇਜ ਪਾਇਆ, ਉੱਥੋਂ ਬੈਠਿਆ ਜੀ ਮੈਂ, ਇਸ ਬੰਦੇ ਨੇ ਮਿਸਬਿਹੇਵ ਕੀਤਾ ਤੇ ਮਾੜੀ ਗੱਲ ਹਰਕਤ ਕੀਤੀ ਹੈ। ਮੇਰੇ ਗਨਮੈਨ ਸਿਵਲ 'ਚ ਸੀ, ਉਹ ਇੱਕਦਮ ਅੱਗੇ ਆ ਗਏ ਮੇਰੇ।
ਕੁਛ ਨਹੀਂ ਜੀ।
ਆਸ ਮੁੰਡੇ ਨੂੰ ਪੁੱਛ ਲਓ, ਦੱਤੀ ਜੀ ਨੂੰ ਪੁੱਛ ਲਓ, ਮੈਂ ਸ਼ੋਅ ਆਫ ਨਹੀਂ ਕਰਦਾ ਹੁੰਦਾ। ਮੈਂ ਦੋ ਵਾਰ ਤੁਹਾਨੂੰ ਛੱਡਿਆ ਹੈ ਤੇ ਤੀਜੀ ਵਾਰ ਮੈਂ ਆਪਣਾ ਫਿਰ ਦਿਖਾਤਾ ਤੁਹਾਨੂੰ। ਦੋ ਵਾਰ ਛੱਡਣ ਦਾ ਮੈਨੂੰ ਨਤੀਜਾ ਇਹ ਮਿਲਿਆ, ਜੇ ਮੈਂ ਪਹਿਲੇ ਦਿਨ ਹੀ ਤੁਹਾਨੂੰ ਨੱਪ ਲੈਂਦਾ ਨਾ, ਤੇ ਤੁਸੀਂ ਦੂਜੀ ਵਾਰ ਬੋਲਣਾ ਹੀ ਨਹੀਂ ਸੀ, ਤੁਸੀਂ ਇਹ ਹਰਕਤ ਹੀ ਨਹੀਂ ਸੀ ਕਰਨੀ। ਠੀਕ ਹੈ ਜੀ? ਤੀਜੀ ਵਾਰ ਤੁਸੀਂ ਬੋਲੇ ਜੇ, ਚੌਥੀ ਵਾਰ ਬੋਲੇ, ਤੀਜੀ ਵਾਰ ਸ਼ਿਵ ਦਰਸ਼ਨ ਦੇ ਸਾਹਮਣੇ ਵੀ ਤੁਸੀਂ ਆਖਿਆ ਮੈਂ ਕੋਈ ਨਹੀਂ, ਮੈਂ ਤੁਹਾਨੂੰ ਉੱਥੇ ਮਿਲੂੰਗਾ, ਮੈਂ ਵੇਖ ਲਾਂਗਾ। ਤੀਜੀ ਵਾਰ ਤੁਸੀਂ ਬੋਲੇ ਜੇ ਤੇ ਮੈਂ ਫਿਰ ਤਾਂ ਜਵਾਬ ਦਿੱਤਾ। ਕਿਸੇ ਨੂੰ ਨਾ ਇੰਨਾ ਕਮਜ਼ੋਰ ਵੀ ਨਹੀਂ ਸਮਝੀਦਾ ਹੁੰਦਾ।
ਨਹੀਂ, ਨਹੀਂ, ਚਲੋ।
ਹਾਂ। ਮੇਰੀ ਇੱਕ ਕੋਲ ਤੇ ਨਾ ਇੱਥੇ ਨਾਗਾ ਸਾਧੂ ਲਾਲਾ ਲਾਲਾ ਕਰਦੇ ਭੱਜੇ ਆਉਣੇ ਆ।
ਸਾਰੇ ਆਉਂਦੇ ਨੇ।
ਬਾਲਾ ਜੀ ਦੀ ਗੱਦੀ ਤੇ ਬੈਠਾ ਪੂਰੀ, ਮੈਂ ਕੀ ਗਹਿਮਾ ਹੁੰਦੀ ਹੈ, ਕੀ ਇੱਜ਼ਤ ਹੁੰਦੀ ਆ, ਫਿਰ ਇਹਨੇ ਕੀ ਦਰਬਾਰ ਨਾਲ ਜੁੜਿਆ ਹੈ ਜੀ ਬੰਦਾ, ਇਹ ਦੱਸੋ ਤੁਸੀਂ। ਤੁਸੀਂ ਆਪਣੇ ਜਿਹੜਾ ਸ਼ੌਕ ਨਾਲ ਵੀ ਇਹੋ ਕੁਝ ਕਰਦੇ ਜੇ, ਉੱਥੇ ਸ਼ੌਕ ਜੀ ਨਾਲ ਜੁੜੇ ਜੇ ਨਾ ਤੁਸੀਂ।
ਹਾਂ, ਹਾਂ।
ਸ਼ੌਕ ਜੀ ਨੂੰ ਵੀ ਏਦਾਂ ਹੀ ਬੰਦੇ ਜੇ ਤੁਸੀਂ।
ਮਹਾਰਾਜ ਜੀ, ਉੱਥੇ ਵੀ ਮੈਂ ਤੁਹਾਨੂੰ, ਚਲੋ ਛੱਡੋ ਗੱਲ, ਮਿੱਟੀ ਪਾਓ।
ਹੈਪੀ ਜੀ, ਗੱਲ ਨੂੰ ਖਤਮ
ਹਾਂ, ਹਾਂ, ਉਹੀ ਮੈਂ ਤਦੇ ਮੈਂ ਕੁਛ ਠੀਕ ਹੈ।
ਪੈਰ ਹੀ ਪੈ ਜਾ ਬਸ।
ਨਹੀਂ, ਨਹੀਂ, ਚਲੋ ਆਸ਼ੀਰਵਾਦ ਹੈ ਜੀ ਇਹਨਾਂ ਦਾ।
ਆਪ ਇੱਥੇ ਆਇਆ ਕਰਨਾ।
ਗਲਤੀ ਕੀਤੀ ਹੈ ਕਿ ਨਹੀਂ ਕੀਤੀ? ਹਾਂ ਨਾ ਦਾ ਜਵਾਬ।
ਸਥਾਨ ਗਲਤ ਸੀ ਉਹ।
ਤੁਸੀਂ ਦੱਸੋ ਨਾ ਕੌਣ।
ਮੈਂ ਰੱਖੇ, ਮੈਨੂੰ ਪਤਾ ਹੀ ਨਹੀਂ ਮੰਨਦੇ।
ਫਿਰ ਤੁਸੀਂ ਕਿਉਂ ਬੋਲੇ ਜੇ ਤੁਸੀਂ ਰੱਖਿਆ ਨਹੀਂ ਤੇ?
ਨਾ ਨਾ, ਮੈਂ ਰੱਖਿਆ ਨਹੀਂ, ਰਖਾਇਆ ਨਹੀਂ, ਸਿਰਫ ਹੋਇਆ।
ਮੈਂ ਇਹ ਤੁਹਾਡਾ ਪੁੱਛਦਾ ਪਿਆ, ਤੁਸੀਂ ਮੈਨੂੰ ਦੱਸੋ ਗਲਤੀ ਕੀਤੀ ਕਿ ਨਹੀਂ, ਰੱਖਿਆ ਨਹੀਂ ਰੱਖਿਆ, ਗਲਤੀ ਕੀਤੀ ਕਿ ਨਹੀਂ ਕੀਤੀ?
ਜਦੋਂ ਕਿਹਾ ਸੀ ਨਾ ਬਾਬਾ ਜੀ।
ਮੈਂ ਜਿਹੜੀ ਜਿੰਨੀ ਗੱਲ ਬੋਲਦਾ ਉਹਦਾ ਜਵਾਬ ਹਾਂ ਨਾ ਚ।
ਗਲਤੀ ਹੈ ਜੀ। ਬਿਲਕੁਲ ਗਲਤੀ ਹੈ।
ਗਲਤੀ ਕੀਤੀ?
ਬਿਲਕੁਲ ਗਲਤੀ।
ਜੇ ਆਪਾਂ ਗਰੀਬਾਂ ਨੂੰ ਵੰਡਣਾ ਸੀ, ਗਰੀਬਾਂ ਨੂੰ ਜੁੱਤੀਆਂ ਵਾਲਾ ਰਾਸ਼ਨ ਦੇਣਾ ਸੀ।
ਬਿਲਕੁਲ ਗਲਤੀ ਹੈ।
ਅਸੀਂ ਮਤਲਬ ਗਰੀਬਾਂ ਨਾਲ ਧੱਕਾ ਕਰਦੇ ਪਏ ਆ।
ਮੈਂ ਕਿਹਾ ਗਾਂਹ ਤੋਂ ਤੁਹਾਨੂੰ ਨੌਬਤ ਨਹੀਂ ਆਏਗੀ।
ਕੱਲ ਵੀ ਇਹ ਕਿਹਾ ਸੀ ਚਿੰਤਪੁਰਨੀ ਮਾਤਾ ਜੀ ਮਾਤਾ ਜੀ ਦੇ ਮੰਦਿਰ ਤੋਂ ਲਿਆਂਦਾ ਤੇ ਉਹਨਾਂ ਦੇ 20 ਰੁਪਏ ਦੇ ਰੱਖਦਾ।
ਸੰਗਤ ਦੇ ਨਾਲ ਧੱਕਾ, ਗਰੀਬ ਸੰਗਤ ਨਾਲ ਧੱਕਾ ਕਰਦੇ ਪਏ ਆ। ਫਿਰ ਆਪਾਂ ਮਾਤਾ ਜੀ ਦੇ ਮੰਦਿਰ 'ਚ ਲਿਆ ਕੇ ਜੁੱਤੀਆਂ ਦੇ, ਆਪਾਂ ਤੁਹਾਨੂੰ ਕਿੰਨੇ ਕਮਰੇ ਹੈਗੇ ਉੱਥੇ, ਜਿੱਥੇ ਮਰਜ਼ੀ ਰੱਖੋ। ਚਲੋ ਉਹ ਵੀ ਗੱਲ ਆਪਣੀ ਗਲਤੀ ਮੰਨ ਲਈ ਤੁਸੀਂ।
ਗੱਲ ਪਤਾ ਕੀ ਆ?
ਇੱਕ ਚੀਜ਼ ਹੋਰ ਤੁਸੀਂ ਵੇਖੋ, ਇੱਕ ਮਿੰਟ, ਜਿੰਮਨ ਨੇ ਉੱਥੇ ਕੀ ਕਿਹਾ ਸੀ?
ਬਾਰਿਸ਼ ਕਰਕੇ ਨਾ ਥੋੜਾ ਮਾਹੌਲ
ਪ੍ਰਧਾਨ ਨੇ ਸੁਣਿਆ। ਇੱਕ ਮਿੰਟ, ਇੱਕ ਮਿੰਟ, ਪ੍ਰਧਾਨ ਨੇ ਕੀ ਕਿਹਾ ਕਿ ਸਾਡਾ ਕੋਈ ਸੋਨੂੰ ਸੇਵਾਦਾਰ ਰੱਖਿਆ ਨਾ, ਐਸੇ ਕਰਕੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਉੱਥੇ।
ਰੱਖਣ ਦਾ ਮੌਕਾ ਦਿਓ ਬਈ।
ਨਹੀਂ, ਸੁਣੋ ਗੱਲ ਇਹ ਨਹੀਂ ਜਗ੍ਹਾ ਹੈਗੀ ਨਹੀਂ ਹੈਗੀ।
ਅਸੀਂ ਕਿਹਦਾ ਨਾਂ ਨਹੀਂ ਕਰਦੇ। ਅੱਜ ਤੱਕ
ਆਪਾਂ ਘਰ ਰੋਟੀ ਬਣਾਉਂਦੇ ਆ, ਆਪਾਂ ਜਿਹੜਾ ਰਾਸ਼ਨ ਲਿਆਉਂਦੇ ਘਰ ਦਾ, ਉਹ ਜੁੱਤੀਆਂ ਦੇ ਵਿੱਚ ਰੱਖਦੇ ਆ।
ਉਹ ਸਮਝਦੇ ਨਹੀਂ, ਹਾਂ, ਉਹ ਤੇ ਗੱਲ ਗਲਤ ਹੈਗੀ ਆ।
ਗੱਲ ਹੈਗੀ ਨਹੀਂ, ਮੰਨੋ ਗਲਤੀ ਹੈ।
ਉਹ ਤੇ ਹੈਗੀ ਹੈ ਜੀ, ਜਿਹੜਾ ਇਹਨਾਂ ਨੇ
ਗਲਤੀ ਮੰਨੋ ਆਪਣੀ।
ਜਗ੍ਹਾ ਨਹੀਂ ਹੈਗੀ ਤੇ ਫਿਰ ਆਪਾਂ ਉਹ ਪ੍ਰਬੰਧ ਕਰਨੀ ਹੈ। ਆਪਾਂ ਇਹ ਥੋੜੀ
ਦੱਤੀ ਸਾਹਿਬ, ਦੱਤੀ ਵੀਰ ਜੀ, ਮੈਂ ਇੱਕ ਗੱਲ
ਪਿੱਛੋਂ ਬਹੁਤ
ਚਲੋ ਭੈਣ ਜੀ, 2 ਮਿੰਟ। ਅਸੀਂ ਤੁਹਾਡੇ ਕੋਲ ਹਾਂ ਨਾ 'ਚ ਜਵਾਬ ਲੈਣਾ।
ਹਾਂਜੀ, ਬਿਲਕੁਲ ਜੀ, ਗਲਤੀ ਹੈ ਜੀ।
ਗਲਤੀ ਹੈ।
ਗਲਤੀ ਹੈ ਜੀ, ਮਾਫੀ ਦਿਓ ਜੀ ਇਹਨਾਂ ਨੂੰ।
ਵੱਡੇ ਹੋ।
ਇਹ ਮੰਗਣ ਨਹੀਂ, ਮੈਂ ਨਹੀਂ, ਤੁਸੀਂ ਨਹੀਂ ਮੰਗਣੀ, ਇਹ ਮੰਗਣਗੇ।
ਇਹਨਾਂ ਨੂੰ ਮਾਫੀ ਦਿਓ, ਮੰਗੋ ਵੀ ਗਾਂਹ ਤੋਂ।
ਆਪਣਾ ਆਸ਼ੀਰਵਾਦ ਦਿਓ ਜੀ ਬੱਚਿਆਂ ਨੂੰ, ਇਹ ਗਾਂਹ ਤੁਹਾਡੇ ਨਾਲ ਆਸ਼ੀਰਵਾਦ ਦਿਓ ਤੁਸੀਂ ਜੀ।
ਸਾਡੇ ਮਾਰਗਦਰਸ਼ਕ।
ਆਸ਼ੀਰਵਾਦ ਵੱਖਰੀ ਗੱਲ ਆ, ਜਿਹੜੀ ਗਲਤੀ ਕੀਤੀ ਉਹਦੀ ਮਾਫੀ ਮੰਗੋ, ਆਸ਼ੀਰਵਾਦ ਬਾਅਦ ਚ ਮਿਲੇਗਾ।
ਮੈਂ ਕਿਹਾ ਮਹਾਰਾਜ, ਬਾਬਾ ਜੀ, ਗਲਤੀ ਹੋ ਗਈ, ਚਲੋ।
ਤੁਸੀਂ ਮੰਗ ਲਈ, ਇਹ ਫਿਰ ਉੱਥੇ ਹੀ ਅੜੇ।
ਨਹੀਂ ਮਹਾਰਾਜ, ਮੈਂ ਤੇ ਆਂਦੇ ਹੀ ਪਹਿਲੇ ਆਸ਼ੀਰਵਾਦ ਲਿਆ।
ਮੈਂ ਕਹਿ ਨਾ,
ਗਲਤੀ ਹੋ ਗਈ ਮੇਰੇ ਕੋਲ ਜੀ।
ਗਲਤੀ ਹੋ ਗਈ।
ਮਾਫ਼ੀ ਦਿਓ।
ਹੁਣ ਇਸ ਚੀਜ਼ ਦੀ ਤੁਹਾਨੂੰ ਧਾਰਮਿਕ ਸਜ਼ਾ ਲੱਗੇਗੀ।
ਦੋ ਦੋ ਸੇਵਾ।
ਧਾਰਮਿਕ ਸਜ਼ਾ ਹੁੰਦੀ ਜੀ ਬੇਅਦਬੀ ਦੀ। ਜਿਹੜਾ ਇਨਸਾਨ ਬੇਅਦਬੀ ਕਰਦਾ, ਉਹਦੀ ਧਾਰਮਿਕ ਸਜ਼ਾ ਜਾਂ ਪਰਚਾ ਤੇ ਜਾਂ ਧਾਰਮਿਕ ਸਜ਼ਾ, ਦੋਨਾਂ 'ਚ ਇੱਕ ਵੇਖ ਲਓ।
ਕਰੋ ਹੁਕਮ।
ਹਾਂ।
ਇਹ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਮਾਡਲ ਟਾਊਨ ਮੰਦਿਰ ਹੀ ਤੁਸੀਂ ਜੋੜਾ ਘਰ 'ਚ ਸੇਵਾ ਕਰੋਗੇ।
ਤੁਹਾਡਾ ਆਸ਼ੀਰਵਾਦ ਬਹੁਤ ਹੈ ਜੀ।
ਇਹ ਤੁਹਾਡੀ ਸੇਵਾ ਕੀ ਹੈ?
ਚਲੋ ਹੋ ਗਿਆ।
ਮੇਰੀ ਸ਼ਾਮ ਦੀ ਲਾ ਲੈਣਾ ਬਾਬਾ ਜੀ।
ਚੱਲ ਚਲੋ ਸ਼ਾਮ ਚਲੋ ਜਿਸ ਤਰ੍ਹਾਂ ਜੀ
ਸ਼ਾਮ ਦੀ ਲਾ
ਤੁਸੀਂ ਸਵੇਰੇ 8 ਵਜੇ ਆਉਂਦੇ ਜੇ ਨਾ?
ਨਹੀਂ, ਮੈਂ 8 ਵਜੇ ਨੂੰ, ਮੈਂ 10 ਵਜੇ ਆਉਣਾ। ਮੇਰੀ ਸਰਵਾਈਕਲ ਦੀ ਪ੍ਰੋਬਲਮ ਹੈ, ਸ਼ਾਮ ਦੀ ਲਾ ਲਓ।
ਜਿਹੜੀ ਸਜ਼ਾ
ਚਲੋ ਸ਼ਾਮ ਦੀ।
ਸ਼ਾਮ ਦੀ ਲਾ ਲਓ ਮਹੰਤ ਜੀ, ਸ਼ਾਮ ਦੀ ਲਾ ਲਓ।
ਆਪਾਂ ਹੋਰ
ਜੈਕਾਰਾ ਵੀਰ ਬਜਰੰਗੇ।
ਤੁਹਾਡੀ ਸਵੇਰੇ 8 ਤੋਂ 10, 8 ਤੋਂ 10 ਤੁਹਾਡੀ ਜੋੜਾ ਘਰ ਦੀ ਚਾਰਾਂ ਜਾਣਿਆਂ ਦੀ, ਚਲੋ ਇੱਕ ਦੀ ਸੱਟ ਲੱਗ ਗਈ, ਉਹਨੂੰ ਛੱਡ ਦਿਓ।
ਹਾਂ।
ਇਹ ਬਾਕੀ ਤੁਹਾਡੇ ਤਿੰਨ ਜਾਣੇ ਬੈਠੇ ਜਿਹੜੇ, ਉਹ ਸਵੇਰੇ 8 ਤੋਂ 10 ਜੋੜਾ ਘਰ ਸੇਵਾ ਕਰਨਗੇ ਜਾ ਕੇ। ਠੀਕ ਹੈ ਜੀ, ਮਨਜ਼ੂਰ ਹੈ ਤੁਹਾਨੂੰ ਸਜ਼ਾ? ਹਾਂ ਨਾ?
ਮੇਰਾ ਸਿਰਫ ਟਾਈਮ ਦਾ ਕਰ ਦਿਓ।
ਨਹੀਂ ਜੀ, time ਨਹੀਂ change।
ਮੈਨੂੰ Cervical ਦਾ, ਸਰਵਾਈਕਲ।
ਚਲੋ ਬਾਬਾ ਜੀ।
ਸਰਵਾਈਕਲ ਦੀ ਪ੍ਰੋਬਲਮ।
ਨਹੀਂ, ਸ਼ਾਮ ਨੂੰ ਸਰਵਾਈਕਲ ਠੀਕ ਹੋ ਜਾਏਗੀ।
ਉਹ ਸਵੇਰੇ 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 ਉੱਠਦੇ ਬੁਰਾ ਹਾਲ ਭਾਜੀ, ਸਵੇਰੇ ਸਵੇਰੇ ਉੱਠਦਾ ਬਹੁਤ
ਸਗੋਂ ਤੁਹਾਨੂੰ ਖੁਸ਼ ਹੋਣਾ ਚਾਹੀਦਾ ਆਪਾਂ ਮਾਤਾ ਜੀ ਦੇ ਭਗਤ ਨੇ, ਸਾਨੂੰ ਖੁਸ਼ ਹੋਣਾ, ਸਾਨੂੰ ਸੇਵਾ
ਚਲੋ ਜੀ, ਇਹਨਾਂ ਦੀ ਸਵੇਰ ਦੀ 8 ਤੋਂ 10 ਆ ਦੋਨਾਂ ਦੀ, ਇਹਨਾਂ ਦੀ ਦੁਪਹਿਰ ਦੀ ਹੋਏਗੀ।
ਹਾਂ।
12 ਤੋਂ 2।
ਉਹ ਬਾਬਾ।
ਕੋਈ ਨਹੀਂ ਹੈਗਾ ਜੀ ਇੱਥੇ ਹੁਣ।
ਰੱਖਦਿਆਂ ਹੋਇਆਂ ਜਗਤ ਗੁਰੂ ਸ਼੍ਰੀ ਅਸ਼ਨੀਲ ਜੀ ਮਹਾਰਾਜ ਦੇ ਦਰਬਾਰ ਵਿਖੇ ਬੈਠਕ ਬੁਲਾਈ ਗਈ, ਜਿਸ ਵਿੱਚ ਉਕਤ ਦੋਸ਼ੀਆਂ ਨੇ ਆਪਣੀ ਗਲਤੀ ਮੰਨਦਿਆਂ ਹੋਇਆਂ ਮਾਫੀ ਮੰਗੀ ਅਤੇ ਦਿੱਤੀ ਹੋਈ ਸਜ਼ਾ ਨੂੰ, ਜੋ ਕਿ ਜੋੜਿਆਂ ਦੀ ਸੇਵਾ, ਜੋ ਕਿ ਧਾਰਮਿਕ ਸਜ਼ਾ ਹੈ, ਆਉਣ ਵਾਲੇ 15 ਦਿਨ ਦੀ ਹਾਜ਼ਰੀ ਇਹਨਾਂ ਤਿੰਨਾਂ ਦੋਸ਼ੀਆਂ ਵੱਲੋਂ 8 ਤੋਂ 10 ਸਵੇਰੇ ਦੋ ਜਣੇ ਅਤੇ ਹੈਪੀ ਚੌਹਾਨ 10 ਤੋਂ 12 ਇਹ ਸੇਵਾ ਕਰਨਗੇ, ਜੋ ਕਿ ਉਕਤ ਦੋਸ਼ੀਆਂ ਵੱਲੋਂ ਮਨਜ਼ੂਰ ਕੀਤੀ ਗਈ। ਜੇਕਰ ਇਹ ਸੇਵਾ ਨਹੀਂ ਨਿਭਾਉਣਗੇ ਤੇ ਇਹ ਕਾਨੂੰਨੀ ਸਜ਼ਾ ਦੇ ਹੱਕਦਾਰ ਹੋਣਗੇ। ਠੀਕ ਹੈ ਜੀ।
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ, ਇਹ ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼, ਸ਼ੰਕਰਾਚਾਰਿਆ ਪ੍ਰਦੇਸ਼ ਪੰਜਾਬ ਪ੍ਰਮੁੱਖ। ਅੱਜ ਪਿਛਲੇ ਦਿਨੀ ਕੱਲ੍ਹ ਜਦੋਂ ਅਸੀਂ ਮਾਡਲ ਟਾਊਨ ਮਾਤਾ ਜੀ ਦੇ ਮੰਦਿਰ ਗਏ ਸੀ, ਮੈਂ ਜੋੜਾ ਘਰ 'ਚ ਆਪਣੇ ਜੋੜਾ ਲਾਹਣ ਗਿਆ। ਮੈਂ ਜਾ ਕੇ ਵੇਖਿਆ ਕਿ ਉੱਥੇ ਰਾਸ਼ਨ ਪਿਆ ਸੀ ਜੋੜਾ ਘਰ ਦੇ ਵਿੱਚ। ਉਸ ਤੋਂ ਬਾਅਦ ਪਤਾ ਲੱਗਾ ਕਿ ਜਿਹੜੇ ਸ਼੍ਰੀ ਮਾਂ ਚਿੰਤਪੁਰਨੀ ਮਾਤਾ ਜੀ ਦੇ ਮੰਦਿਰ ਜਿਹੜੇ ਲੰਗਰ ਲਾਉਂਦੇ ਨੇ, ਉਹਨਾਂ ਨੇ ਰਾਸ਼ਨ ਰੱਖਿਆ ਸੀ ਸੋਨੂ ਜੀ ਨੇ। ਇਹਨਾਂ ਨੇ ਉੱਥੇ ਜਾ ਕੇ ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ, ਸਾਰਾ ਕੁਝ ਕੀਤਾ, ਪਤਾ ਲੱਗਾ ਜੀ ਇਹਨਾਂ ਦਾ ਰਾਸ਼ਨ ਹੈਗਾ ਆ। ਜਿਹੜੀ ਇਹਨਾਂ ਨੇ ਜੋੜਾ ਘਰ ਵਿੱਚ ਰੱਖ ਕੇ ਬੇਅਦਬੀ ਕੀਤੀ ਸੀ, ਉਹਦਾ ਇਹਨਾਂ ਨੂੰ ਆ ਕੇ ਅੱਜ ਇਹਨਾਂ ਨੇ ਆਪਣਾ ਉਹਦਾ ਅਹਿਸਾਸ ਕੀਤਾ ਹੈ, ਆਪਣੀ ਗਲਤੀ ਮੰਨੀ ਆ, ਇਹਨਾਂ ਨੇ ਮਾਫੀ ਮੰਗੀ ਆ। ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਆ ਕਿ 15 ਦਿਨ ਇਹ ਮਾਡਲ ਟਾਊਨ ਮਾਤਾ ਜੀ ਦੇ ਮੰਦਿਰ 'ਚ ਜੋੜੇ ਘਰ ਵਿੱਚ ਸੇਵਾ ਨਿਭਾਉਣਗੇ।
ਕੀ ਉੱਥੇ ਕੋਈ ਬਹਿਸ ਵਗੈਰਾ ਵੀ ਹੋਈ ਤੁਹਾਡੇ ਨਾਲ?
ਹਾਂ, ਇਹਨਾਂ ਨੇ ਕੀਤੀ ਸੀ ਕਿ ਅਸੀਂ ਅਗਲੇ ਨੇ ਹੁੰਦਾ ਹੀ ਨਾ ਜਿਹੜਾ ਆਪਣੀ ਗਲਤੀ ਛੁਪਾਉਣ ਦੀ ਖਾਤਰ ਬਹਿਸਦਾ ਹੀ ਆ, ਪਰ ਉਹਨਾਂ ਨੇ ਉਸ ਚੀਜ਼ ਦੀ ਵੀ ਆਪਣੀ ਅਹਿਸਾਸ ਕੀਤਾ ਹੈ, ਗਲਤੀ ਮੰਨੀ ਹੈ ਕਿ ਸਾਨੂੰ ਨਹੀਂ ਸੀ ਕਰਨਾ ਚਾਹੀਦਾ, ਇਸ ਕਰਕੇ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ।
ਰਾਤ ਨੂੰ ਤੁਸੀਂ ਧਰਨਾ ਲਗਾਇਆ ਸੀ, ਉਹਦਾ ਕੀ ਗੱਲ?
ਨਹੀਂ, ਧਰਨਾ ਨਹੀਂ ਸੀ ਲਗਾਇਆ ਗਿਆ, ਉੱਥੇ ਮੈਂ ਗਿਆ ਸੀ।
ਜੇ ਉੱਥੇ ਬੈਠ ਗਏ ਸੀ ਸੜਕ ਉੱਤੇ?
ਨਹੀਂ ਨਹੀਂ ਨਹੀਂ, ਸੜਕ ਤੇ ਨਹੀਂ, ਮੈਂ ਸੜਕ ਤੇ ਖਲੋਤਾ ਹੋਇਆ ਸੀ। ਸੜਕ ਤੇ ਖਲੋਤਾ, ਬੈਠਾ ਨਹੀਂ, ਸੜਕ ਤੇ ਖਲੋਤਾ ਸੀ ਮੈਂ। ਤੇ ਉਹ ਪ੍ਰਸ਼ਾਸਨ ਦੇ SHO ਸਾਹਿਬ, ਚੌਂਕੀ ਇੰਚਾਰਜ ਦੇ ਨਾਲ ਹੋਈ ਸੀ ਮਾੜੀ ਜੀ। ਉਹ ਬਾਅਦ ਚ ਮੈਨੂੰ ਮਾਨਯੋਗ ਕਮਿਸ਼ਨਰ ਸਾਹਿਬ, SP ਸਾਹਿਬ, ਸ਼੍ਰੀ RP Singh ji ਜਿਹੜੇ ਹੈਗੇ ਨੇ SSP investigation, ਉਹ ਮੌਕੇ ਤੇ ਆਏ ਸੀ ਤੇ ਉਹਨਾਂ ਨੇ ਮੇਰੀ ਸਰਸਫਾਈ ਕਰਵਾਤੀ ਸੀ। ਤੇ ਬਾਕੀ ਜਿਹੜੇ ਉਹ ਮਹਿਕਮੇ ਦਾ ਕੰਮ ਆ, ਉਹਨਾਂ ਤੇ ਐਕਸ਼ਨ ਕਰਨਾ ਮਹਿਕਮੇ ਚੌਂਕੀ ਇੰਚਾਰਜ SHO ਦੇ, ਉਹ ਮਹਿਕਮੇ ਦਾ ਕੰਮ ਹੈ, ਮੇਰਾ ਨਹੀਂ ਹੈਗਾ। ਉਹ ਮਹਿਕਮਾ ਕਮਿਸ਼ਨਰ ਸਾਹਿਬ ਨੇ ਮੈਨੂੰ ਆਖਿਆ ਸੀ ਉਹ ਅਸੀਂ ਆਪਣਾ ਆਪ ਹੀ ਪ੍ਰੋਸੈਸ ਵੇਖਾਂਗੇ। ਤੇ ਬਾਕੀ ਜਿਹੜੀ ਇਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਜਗਤ ਗੁਰੂ ਵੱਲੋਂ ਬਣਦੀ ਆ, ਉਹ ਲਾਈ ਗਈ ਆ ਕਿ 15 ਦਿਨ ਇਹ ਜੋੜਾ ਘਰ ਵਿੱਚ ਸੇਵਾ ਕਰਨਗੇ। ਜੇ 15 ਦਿਨ ਜੋੜਾ ਘਰ 'ਚ ਸੇਵਾ ਨਹੀਂ ਕਰਦੇ, ਫਿਰ ਇਹ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ।
ਅਗਾਂਹ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਹਰ ਇੱਕ ਸੰਗਤ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਜਿਹੜੀ ਮਰਿਆਦਾ ਨੂੰ ਕਾਇਮ ਰੱਖੋ, ਬੇਅਦਬੀਆਂ ਨਾ ਕਰੋ। ਜਿਹੜਾ ਰਾਸ਼ਨ ਆ, ਆਟਾ ਅੰਨਪੂਰਨਾ ਹੈਗਾ, ਅੰਨਪੂਰਨਾ ਮਾਤਾ ਜੀ ਆ। ਜੇ ਆਪਾਂ ਮਾਤਾ ਜੀ ਨੂੰ ਹੀ ਜੁੱਤਿਆਂ ਤੇ ਰੱਖ ਦਾਂਗੇ ਤੇ ਸਾਡਾ ਕੀ ਮਕਸਦ ਰਹਿ ਗਿਆ? ਅਸੀਂ ਲੋਕਾਂ ਨੂੰ ਸੀਖ ਦੇਣੀ ਆ, ਜੇ ਅਸੀਂ ਆਪ ਹੀ ਗਲਤ ਕਰਾਂਗੇ ਤੇ ਸੰਗਤ ਨੂੰ ਕੀ ਸੰਦੇਸ਼ ਜਾਏਗਾ? ਇਸ ਕਰਕੇ ਇਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਆ ਕੇ।
ਗੁਰੂ ਜੀ, ਅੱਗੇ ਵੀ ਗੱਲ ਕਹੀ ਹੈ ਕਿ ਜਿਹੜਾ ਰਾਸ਼ਨ ਹੈ ਗਰੀਬਾਂ ਨੂੰ ਵੰਡਣਾ ਸੀ ਜਾਂ ਕਿ ਮੰਦਰ ਦਾ ਸੀ?
ਨਹੀਂ ਜੀ, ਚੱਲ ਚਾਹੇ ਗਰੀਬਾਂ ਨੂੰ ਵੰਡਣਾ, ਗਰੀਬ ਸੰਗਤ ਨੂੰ ਵੰਡਣਾ ਸੀ, ਜਾਣਾ ਤੇ ਸੰਗਤ ਦੇ ਮੂੰਹ 'ਚ ਹੀ ਸੀ ਨਾ, ਜਾਣਾ ਤੇ ਸੰਗਤ ਦੇ ਮੂੰਹ 'ਚ ਹੀ, ਭਾਵੇਂ ਲੰਗਰ ਚ ਲਾਓ। ਕਹਿੰਦੇ ਨਾ ਪਰਮਾਤਮਾ ਕਿੱਥੇ ਵਸਦਾ ਆ? ਸੰਗਤ ਦੇ ਮਨ 'ਚ ਵਸਦਾ ਆ। ਜੋ ਸੰਗਤ ਖਾਏਗੀ ਉਹ ਪਰਮਾਤਮਾ ਨੇ ਖਾਣਾ ਸੀ, ਸੰਗਤ ਦੇ ਮਨ 'ਚ ਵਸਦਾ ਆ। ਇਹ ਬੇਅਦਬੀ ਹੀ, ਇਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਆ, ਮਾਫੀ ਮੰਗੀ ਆ, ਇਸੇ ਕਰਕੇ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ।
ਸੇਵਾ ਨਹੀਂ ਕਰਦੇ ਤੇ
ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਉਹ ਆਪਾਂ ਕੰਪਲੇਂਟ ਫਾਈਲ ਕੀਤੀ ਹੋਈ ਆ, ਕੰਪਲੇਂਟ ਉਦੋਂ ਹੀ ਵਾਪਸ ਹੋਏਗੀ ਜਦੋਂ ਇਹਨਾਂ ਦੀ 15 ਦਿਨ ਦੀ ਸਜ਼ਾ ਖਤਮ ਹੋ ਜਾਏਗੀ।
ਜਾਣੇ ਟੋਟਲ?
ਇਹ ਟੋਟਲ 4 ਜਾਣੇ ਸੀ, ਤਿੰਨ ਜਾਣੇ ਇੱਥੇ ਆਏ, ਇੱਕ ਜਾਣੇ ਦਾ ਐਕਸੀਡੈਂਟ ਹੋ ਗਿਆ, ਕਹਿੰਦੇ ਉਹਨਾਂ ਨੂੰ ਸੱਟ ਲੱਗੀ ਆ। ਉਹ ਲਿਖਤੀ ਮਾਫੀ ਹੋਈ ਆ, ਲਿਖਤੀ ਸਭ ਕੁਝ ਹੋਇਆ ਆ।
ਲਿਖਤੀ ਹੋਈ ਹੈ ਮਾਫੀ?
ਇੱਥੇ ਇੱਕ ਸੰਤ ਸਮਾਜ ਦਾ ਰਜਿਸਟਰ ਬਣਿਆ ਹੋਇਆ ਹੈ ਕਿ ਜਿਹੜਾ ਕੋਈ ਬੇਅਦਬੀ ਕਰਦਾ ਜਾਂ ਉਹਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਆ, ਉਹਦੀ ਲਿਖਤ ਪੜਤ ਹੁੰਦੀ ਵਗੈਰਾ।